ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਡੇ ਨਾਲ ਇੱਕ ਜਾਣਕਾਰੀ ਸਾਂਝੀ ਕਰਨ ਲੱਗਿਆ। ਜਾਣਕਾਰੀ ਕੀ ਹੈ? ਦੇਖੋ ਜੀ, ਇਹ ਹੈਗੀ ਆ 27 ਨੰਬਰ ਮਿਰਚ, ਇਹ ਫਰਵਰੀ ਦੀ ਲੱਗੀ ਹੋਈ ਹੈ ਜੀ। ਇਹਦੇ ਉੱਤੇ ਆਪਾਂ ਕੀ ਕਰਨਾ, ਕਿਸ ਤਰ੍ਹਾਂ ਇਸ ਨੂੰ ਲੰਬਾ ਚਲਾਉਣਾ, ਕਿਸ ਤਰ੍ਹਾਂ ਇਸ ਦਾ ਝਾੜ ਜ਼ਿਆਦਾ ਲੈਣਾ, ਕੀ ਕਰੀਏ ਆਪਾਂ, ਇਸ ਬਾਰੇ ਪੂਰੀ ਜਾਣਕਾਰੀ ਦਿੰਨੇ ਆ ਤੁਹਾਨੂੰ। ਦੇਖੋ ਜੀ, ਇਹ 27 ਨੰਬਰ ਮਿਰਚ ਹੈ ਜੀ। ਇਹ ਮੰਨ ਲਓ ਵੀ ਫਰਵਰੀ ਦੀ ਲਾਈ ਗਈ ਆ। ਫਰਵਰੀ ਤੇ ਲਾਉਣ ਤੋਂ ਬਾਅਦ ਤੁਹਾਨੂੰ ਸਾਰਾ ਕੁਝ ਤੁਸੀਂ ਨੇ ਇਸ ਦੀ ਕੇਅਰ ਕੀਤੀ ਹੋਣੀ। ਮੇਨ ਗੱਲ ਆ ਗਈ ਹੁਣ ਇਸ ਦੇ ਉੱਤੇ। ਹੁਣ ਇਸ ਦੇ ਉੱਤੇ ਜਿਹੜਾ ਨਾ ਜ਼ਿਆਦਾ ਤਾਂ ਥ੍ਰਿਪ ਦਾ ਅਟੈਕ ਆਉਂਦਾ, ਥ੍ਰਿਪ ਦਾ, ਮੈਟ ਦਾ ਤੇ ਬਾਕੀ ਵਾਈਟ ਫਲਾਈ ਦਾ ਤੇ ਸੁੰਡੀਆਂ ਦਾ ਵੀ ਆਉਂਦਾ, ਚਲੋ ਪਰ ਘੱਟ ਆਉਂਦਾ। ਸੁੰਡੀਆਂ ਬਾਰੇ ਜਿਹੜੇ ਜ਼ਿਮੀਂਦਾਰ ਕਮਰਸ਼ੀਅਲ ਤੌਰ ਤੇ ਲਾਉਂਦੇ ਨੇ, ਉਹਨਾਂ ਨੂੰ ਸਾਰੀ ਜਾਣਕਾਰੀ ਹੁੰਦੀ ਹੈ ਲਗਭਗ। ਮੈਂ ਇਹਦੇ ਵਿੱਚ ਅਸਲ ਤਾਂ ਤੁਸੀਂ ਪੂਰੇ ਜਾਣਕਾਰ ਹੋ ਇਹ ਸਾਰੀਆਂ ਗੱਲਾਂ ਬਾਰੇ, ਪਰ ਫੇਰ ਵੀ ਵਿੱਚ ਵਿੱਚ ਕੁਝ ਗੱਲਾਂ ਦੀ ਆਪਾਂ ਗਲਤੀ ਕਰ ਜਾਂਦੇ, ਆਪਾਂ ਨੂੰ ਪਤਾ ਹੁੰਦੇ ਹੋਏ ਵੀ ਆਪਾਂ ਯਾਦ ਨਹੀਂ ਰੱਖਦੇ। ਉਹ ਗੱਲਾਂ ਕੀ ਨੇ, ਮੈਂ ਉਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿੰਦਾ। ਦੇਖੋ ਜੀ, ਇੱਕ ਤਾਂ ਇਸ ਨੂੰ ਨਦੀਨ ਰਹਿਤ ਕਰਨਾ ਚਾਹੀਦਾ। ਜੇਕਰ ਇਸ ਦੇ ਵਿੱਚ ਨਦੀਨ ਨੇਗੇ, ਤੁਸੀਂ ਨਦੀਨਾਂ ਦੀ ਪਹਿਚਾਣ ਕਰਕੇ ਉਸ ਦੇ ਹਿਸਾਬ ਨਾਲ ਕੋਈ ਹਰਬੀਸਾਈਡ ਵੀ ਛਿੜਕ ਸਕਦੇ ਹੋ ਜਾਂ ਫਿਰ ਤੁਸੀਂ ਗਡਾਈ ਕਰਕੇ ਵੀ ਕਰ ਸਕਦੇ ਹੋ। ਦੇਖੋ ਜੀ, ਜੇਕਰ ਤੁਸੀਂ ਸਸਤੇ ਦੇ ਵਿੱਚ ਕੋਈ ਹਰਬੀਸਾਈਡ ਇਸ ਤੇ ਯੂਜ਼ ਕਰਨੀ ਆ ਤਾਂ ਤੁਸੀਂ ਨੀਵੀਂ ਕਰਕੇ ਨਿਊਜ਼ਲ ਉੱਪਰ ਨਾ ਪੈਣ ਦਿਓ, ਪੈਰਾਕੋਟ ਛਿੜਕੋ। ਪੈਰਾਕੋਟ ਆ ਜਿਹੜੀ ਉਹ 2-4 ਘੰਟਿਆਂ ਦੇ ਵਿੱਚ ਨਦੀਨਾਂ ਨੂੰ ਸਾਰਿਆਂ ਨੂੰ ਮਾਰ ਦਿੰਦੀ ਆ, ਪਰ ਉਹ ਕੰਮ ਛੋਟੇ ਛੋਟਿਆਂ ਤੇ ਕਰਦੀ ਆ, ਵੱਡਿਆਂ ਤੇ ਨਹੀਂ ਕਰਦੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਜਿਵੇਂ ਕਈ ਵਾਰੀ ਇਹ ਬੂਟੀ ਜੀ ਆ ਜਾਂਦੀ ਹੈ, ਇਹ ਬੂਟੀ ਥੋੜਾ 2,4-D ਨਾਲ ਮਰਦੀ ਆ। ਆਪਾਂ 2,4-D ਤੁਸੀਂ ਆਪਣੀ ਜ਼ਿੰਮੇਵਾਰੀ ਤੇ ਪੂਰੀ ਨੀਵੀਂ ਕਰਕੇ ਉੱਪਰ ਬੂਟੇ ਦੇ ਪੈਣ ਨਾ ਦਿਓ, ਫੇਰ ਉਸ ਦੇ ਨਾਲ ਇਹ ਕੱਖ ਮਰ ਜਾਂਦਾ। 2,4-D ਹੈ ਜਿਹੜੀ ਉਹ 40 ਕੁ ml ਪਰ ਟੈਂਕੀ ਦੀ ਪਾ ਕੇ ਵੀ ਤੁਸੀਂ ਕਰ ਸਕਦੇ ਹੋ, ਪਰ ਕਰਨੀ ਨੀਵੀਂ ਕਰਕੇ ਆ। ਜੇਕਰ ਬੂਟੇ ਦੇ ਉੱਤੇ ਪੈ ਗਈ, ਫੇਰ ਬੂਟੇ ਦੀ ਨੂੰ ਖਰਾਬ ਕਰ ਦੂਗੀ। ਉਸ ਤੋਂ ਬਾਅਦ ਜੇਕਰ ਤੁਹਾਡੇ ਜਿਵੇਂ ਆਪਾਂ ਕਹਿ ਦਈਏ ਵੀ ਝੋਨੇ ਵਰਗਾ ਨਦੀਨ ਹੁੰਦਾ ਤਿੱਖੇ ਪੱਤੇ ਵਾਲਾ, ਜਿਵੇਂ ਦੇਖੋ ਇਹ ਆ, ਇਹ ਨਦੀਨ ਆ, ਤਾਂ ਇਸ ਦੇ ਲਈ ਤੁਸੀਂ ਇਸ ਨੂੰ ਅਸਲ ਤਾਂ ਛੋਟੇ ਛੋਟੇ ਦੇ ਉੱਤੇ ਪੈਰਾਕੋਟ ਮਾਰ ਦਿਓ, ਸਭ ਤੋਂ ਸਸਤੀ ਵਧੀਆ। ਉਸ ਤੋਂ ਬਾਅਦ ਜੇ ਇਸ ਤੇ ਹੋ ਵੀ ਗਿਆ ਤੁਹਾਡੇ, ਤਾਂ ਤੁਸੀਂ ਬਾਹਲਾ ਵੱਡਾ ਨਹੀਂ ਹੈਗਾ, ਤਾਂ ਤੁਸੀਂ ਏਜਲ ਨਾਂ ਦੀ ਦਵਾਈ ਆਉਂਦੀ ਆ, ਪ੍ਰੋਪੋਫਿਨਾਜਲ, ਉਸ ਦਾ 10% ਸਾਲਟ ਹੈਗਾ। ਉਸ ਨੂੰ ਤੁਸੀਂ, ਹੋਰ ਕੰਪਨੀਆਂ ਦਾ ਵੀ ਆਉਂਦਾ ਇਹ ਸਾਲਟ, ਪਰ ਏਜਲ ਨਾਂ ਤੇ ਅਡਾਮਾ ਦਾ ਆਉਂਦਾ।
ਤੇ ਉਸ ਨੂੰ ਤੁਸੀਂ ਛਿੜਕ ਕੇ ਇਸ ਨੂੰ ਨਦੀਨ ਰਹਿਤ ਕਰ ਸਕਦੇ ਹੋ। ਉਸ ਤੋਂ ਬਾਅਦ ਆ ਜਾਂਦੀ ਹੈ ਜਿਵੇਂ ਮੰਨ ਲਓ ਵੀ ਥ੍ਰਿਪ ਮੈਟ ਦੀ ਸਮੱਸਿਆ, ਉਹਦੇ ਲਈ ਤੁਸੀਂ ਨੇ ਕੀ ਕਰਨਾ? ਉਸ ਦੇ ਲਈ ਤੁਸੀਂ ਨੇ ਇਸ ਨੂੰ ਸਭ ਤੋਂ ਵੱਡੀ ਗੱਲ ਇਹ ਹੈ ਵੀ ਪਾਣੀ ਦਾ ਕਦੇ ਵੀ ਸੋਕਾ ਨਹੀਂ ਲੱਗਣ ਦੇਣਾ, ਕਿਉਂਕਿ ਕਿਸਾਨ ਭਰਾਵੋ ਹੁਣ ਸਭ ਨੂੰ ਪਤਾ ਹੀ ਆ ਪਾਣੀ ਦੀ ਜ਼ਿਆਦਾ ਲੋੜ ਆ। ਉਧਰ ਝੋਨਾ ਲਾਇਆ ਹੁੰਦਾ ਤਾਂ ਝੋਨੇ ਦੇ ਚੱਕਰ ਦੇ ਵਿੱਚ ਆਪਾਂ ਇਸ ਨੂੰ ਪਾਣੀ ਦੀ ਅਲਗਰਜੀ ਕਰ ਜਾਂਦੇ ਆ, ਪਰ ਪਾਣੀ ਦੀ ਸੋਕਾ ਨਹੀਂ ਲੱਗਣਾ ਚਾਹੀਦਾ। ਇਹ ਵੀ ਨਹੀਂ ਹੈਗਾ ਵੀ ਜ਼ਿਆਦਾ ਭਰ ਕੇ ਤੁਸੀਂ ਪਾਣੀ ਲਾ ਦਿਓ। ਇੱਕ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੋਰ ਆ, ਜੇਕਰ ਤੁਸੀਂ ਕਰ ਸਕਦੇ ਹੋ ਤਾਂ ਹਰੀ ਮਿਰਚ ਦੀ ਤੜਾਈ ਚੰਗੀ ਤਰ੍ਹਾਂ ਕਰਵਾ ਦਿਆ ਕਰੋ। ਜਦੋਂ ਤੁਸੀਂ ਮਿਰਚ ਦੀ ਤੜਾਈ ਕਰਵਾਉਂਦੇ ਹੋ ਤਾਂ ਹੋਰ ਲੱਗ ਜਾਂਦੀ ਹੈ। ਕਈ ਵੀ ਸੋਚਦੇ ਨੇ ਵੀ ਆਪਾਂ ਵੀ ਇਕੱਠੀ ਤੜਵਾਵਾਂਗੇ ਜਾਂ ਲਾਲ ਕਰਾਂਗੇ। ਜੇਕਰ ਰੇਟ ਨਹੀਂ ਆਉਂਦਾ ਫਿਰ ਤੁਸੀਂ ਲਾਲ ਵੀ ਕਰ ਸਕਦੇ ਹੋ, ਪਰ ਜੇ ਹਰੀ ਦੀ ਤੜਵਾਈ ਕਰਾਈ ਜਾਂਦੇ ਹੋ ਤਾਂ ਤੁਹਾਡਾ ਝਾੜ ਡਬਲ ਹੋ ਜਾਊਗਾ। ਉਸ ਤੋਂ ਬਾਅਦ ਜੀ ਥ੍ਰਿਪ ਮੈਟ ਤੇ ਆਪਾਂ ਗੱਲ ਕਰੀਏ ਤਾਂ ਇੱਕ ਦਵਾਈ ਆਉਂਦੀ ਹੈ ਡੈਲੀਗੇਟ। ਡੈਲੀਗੇਟ ਆ ਜਿਹੜੀ, ਜੇ ਤੁਹਾਡੇ ਇਸ ਤਰ੍ਹਾਂ ਪੱਤੇ ਨੇ ਤਾਂ ਇਹ ਸੁੰਡੀ ਤੇ ਵੀ ਕੰਟਰੋਲ ਕਰਦੀ ਹੈ ਤੇ ਇਸ ਨੂੰ ਸੈੱਟ ਕਰ ਦਿੰਦੀ ਹੈ। ਇਸ ਦੀ ਤੁਸੀਂ ਸਪਰੇਅ ਕਰ ਸਕਦੇ ਹੋ। ਜਾਂ ਫਿਰ ਆਉਂਦੀ ਹੈ ਇੱਕ ਬਾਇਓ 303, ਤੁਸੀਂ ਉਸ ਦੀ ਸਪਰੇਅ ਕਰਕੇ ਵੀ ਇਸ ਨੂੰ ਇਹ ਸਮੱਸਿਆ ਤੋਂ ਬਚਾ ਸਕਦੇ ਹੋ। ਜੇਕਰ ਤੁਹਾਨੂੰ ਚਿੱਟਾ ਸਫੇਦ ਮੱਛਰ ਦਿਖਾਈ ਦਿੰਦਾ ਤਾਂ ਤੁਸੀਂ ਸਿੰਜੈਂਟਾ ਦੀ ਆਉਂਦੀ ਆ ਪੈਗਾਸਸ, ਉਹਦੀ ਇੱਕ ਪੁੜੀ ਇੱਕ ਟੈਂਕੀ ਦੀ ਪਾ ਕੇ ਸਪਰੇਅ ਕਰ ਸਕਦੇ ਹੋ। ਇੱਕ ਸਭ ਤੋਂ ਵੱਡੀ ਗੱਲ ਇਹ ਆ, ਪਹਿਲਾਂ ਤੁਸੀਂ ਬਹੁਤ ਇਸ ਦੇ ਉੱਤੇ ਫੰਗੀਸਾਈਡ ਛਿੜਕੇ ਨੇ, ਪਰ ਪਹਿਲਾਂ ਕੋਈ ਐਡੀ ਫੰਗੀਸਾਈਡ ਛਿੜਕਣ ਦੀ ਲੋੜ ਨਹੀਂ ਹੁੰਦੀ। ਹੁਣ ਜਿਹੜਾ ਮੌਸਮ ਆ ਇਹ ਥੋੜਾ ਸਿੱਲ ਵਾਲਾ ਹੋਊਗਾ, ਇਸ ਕਾਰਨ ਇਸ ਦੇ ਉੱਤੇ ਫੰਗਸ ਵੀ ਆਉਣੀ ਆ, ਡੱਕਾ ਰੋਗ ਕਹਿ ਦਿੰਦੇ ਨੇ ਜੀ ਇਸ ਨੂੰ। ਡੱਕਾ ਰੋਗ ਨੂੰ ਕੰਟਰੋਲ ਕਰਨ ਲਈ ਤੁਸੀਂ ਐਂਟਰਾਕੋਲ ਵੀ ਛਿੜਕ ਸਕਦੇ ਹੋ, ਰੈਡੋਮਿਲ ਵੀ ਛਿੜਕ ਸਕਦੇ ਹੋ, ਯਾਨੀ ਫੰਗੀਸਾਈਡ ਛਿੜਕ ਸਕਦੇ ਹੋ। ਫੰਗੀਸਾਈਡ ਛਿੜਕ ਸਕਦੇ ਹੋ, ਫੰਗੀਸਾਈਡ ਦੇ ਵਧੀਆ ਰਿਜ਼ਲਟ ਆਉਣਗੇ। ਜੇ ਤੁਸੀਂ ਜਾਂ ਤੁਸੀਂ ਮਹਿੰਗੇ ਦੇ ਵਿੱਚ ਜਾਣਾ ਤਾਂ ਤੁਸੀਂ ਇਸ ਦੇ ਉੱਤੇ ਆਪਣਾ ਉਹ ਛਿੜਕ ਸਕਦੇ ਹੋ, ਐਕਰੋਬਿਟ ਤੇ ਪੋਲੀਰਾਮ ਦੀ ਸਪਰੇਅ ਕਰ ਦਿਓ। ਬਾਕੀ ਜਦੋਂ ਤੁਸੀਂ ਇਸ ਦੀ ਕੋਈ ਤੜਾਈ ਕਰਨੀ ਆ ਤਾਂ ਤੜਾਈ ਕਰਨ ਤੋਂ ਬਾਅਦ ਇਸ ਨੂੰ ਮੇਰੇ ਵੀਰੋ ਡੀਏਪੀ ਵਗੈਰਾ ਦੀ ਖੁਰਾਕ ਲਾਜ਼ਮੀ ਦਿਆ ਕਰੋ। ਜਿਵੇਂ ਮੰਨ ਲਓ ਤੁਹਾਡਾ 1 ਏਕੜ ਆ, ਤੁਸੀਂ 1 ਏਕੜ ਦੇ ਵਿੱਚ ਚੰਗੀ ਮੋਟੀ ਤੜਾਈ ਕਰੀ ਹੈ ਜੇ ਤਾਂ ਮੰਨ ਲਓ ਵੀ 100 ਬੋਰੀ ਦੇ ਲਗਭਗ ਕਰੀ ਆ, ਤਾਂ ਤੁਸੀਂ ਇਸ ਨੂੰ ਇੱਕ ਬੋਰੀ ਡੀਏਪੀ ਦੀ ਦੇਣੀ ਬਣਦੀ ਆ। ਤੇ ਬਾਕੀ ਸਪਰੇਹਾਂ ਦੀ ਗੱਲ ਕਰੀਏ ਤਾਂ ਸਪਰੇਹਾਂ ਦੇ ਵਿੱਚ ਵੀ ਤੁਸੀਂ ਇਸ ਤੇ ਮੈਕਰੋ ਨਿਊਟ੍ਰੀਐਂਟ ਕਰਨੇ ਨੇ ਜਿਹੜੇ ਉਹ ਬਹੁਤ ਜ਼ਰੂਰੀ ਨੇ। ਉਹਨਾਂ ਦੇ ਵਿੱਚ ਤੁਸੀਂ ਇਸ ਦੇ ਉੱਤੇ ਜਿੰਕ ਦੀ ਸਪਰੇਅ ਵੀ ਕਰੋ ਥੋੜੀ, ਚਲੇਟਡ ਜਿੰਕ, ਜਿਵੇਂ ਮੰਨ ਲਓ ਵੀ 100 150 ਗ੍ਰਾਮ ਨੂੰ ਆਪਾਂ 100 ਲੀਟਰ ਪਾਣੀ ਦੇ ਵਿੱਚ ਘੋਲ ਕੇ ਸਪਰੇਅ ਕਰ ਸਕਦੇ ਹਾਂ।
ਉਸ ਤੋਂ ਬਾਅਦ ਕੈਲਸ਼ੀਅਮ ਦੀ ਵੀ ਕਰੋ, ਬੋਰਨ ਪਾ ਕੇ ਕਰੋ। ਬੋਰਨ ਵੀ 1 ਗ੍ਰਾਮ 1 ਲੀਟਰ ਦੇ ਹਿਸਾਬ ਨਾਲ ਪਾਓ। ਕੈਲਸ਼ੀਅਮ ਵੀ ਜੇ ਤੁਹਾਡੇ ਲਈ ਚਿਲੇਟਡ ਹੈਗਾ ਤਾਂ ਤੁਸੀਂ 1 ਗ੍ਰਾਮ 1 ਲੀਟਰ ਦੇ ਹਿਸਾਬ ਨਾਲ ਪਾ ਕੇ ਇਹਦੀ ਸਪਰੇਅ ਕਰੋ। ਬਾਕੀ ਤੁਸੀਂ ਹੋਰ ਗਰੋਥ ਵਾਲੇ ਕਾਫੀ ਪ੍ਰੋਡਕਟ ਆਉਂਦੇ ਨੇ, ਜਾਂ ਫਿਰ ਤੁਸੀਂ ਜਿਵੇਂ ਇਹ ਸਟੇਜ ਤੇ ਮਿਰਚ ਹੈਗੀ ਤੁਹਾਡੀ, ਤਾਂ ਤੁਸੀਂ ਇਸ ਦੇ ਉੱਤੇ 13-0-45 ਦੀ ਕਰ ਦਿਓ, 52-0-34 ਦੀ ਕਰ ਦਿਓ। ਇਹਦੇ ਨਾਲ ਤੁਹਾਡੇ ਫਲ ਦੀ ਵੀ ਜ਼ਿਆਦਾ ਆਉਣਗੇ ਤੇ ਕੁਆਲਿਟੀ ਵੀ ਜ਼ਿਆਦਾ ਵਧੀਆ ਹੋਊਗੀ। ਤੇ ਬਾਕੀ ਤੁਸੀਂ ਇਸ ਨੂੰ ਦਾ ਇਹ ਵੀ ਖਿਆਲ ਬਹੁਤ ਰੱਖਣਾ ਜ਼ਰੂਰੀ ਹੈ, ਜਿਹੜੀ ਸਭ ਤੋਂ ਵੱਡੀ ਗੱਲ ਆ ਵੀ ਬਾਰਿਸ਼ ਹੋਣ ਤੋਂ ਬਾਅਦ ਜਾਂ ਕਿਧਰੋਂ ਪਾਣੀ ਟੁੱਟ ਕੇ ਇਸ ਦੇ ਵਿੱਚ ਪਾਣੀ ਨਾ ਖੜੇ। ਜੇਕਰ ਇਸ ਦੇ ਵਿੱਚ ਪਾਣੀ ਖੜਦਾ ਗਾ ਤਾਂ ਤੁਹਾਡੀ ਮਿਰਚ ਨੂੰ ਸੁੱਕਣ ਦੀ ਸਮੱਸਿਆ ਆਊਗੀ। ਇਸ ਕਰਕੇ ਤੁਸੀਂ ਇਸ ਦਾ ਪੂਰਾ ਖਿਆਲ ਰੱਖੋ। ਮੇਰੇ ਕਹਿਣ ਦਾ ਮਤਲਬ ਇਹ ਆ ਵੀ ਇਸ ਤੋਂ ਪਹਿਲਾਂ ਤਾਂ ਤੁਹਾਨੂੰ ਪਤਾ ਹੀ ਆ ਵੀ ਮਿਰਚ ਦੇ ਕੋਈ ਰੇਟ ਨਹੀਂ ਹੁੰਦੇ, ਤੇ ਹੁਣ ਵੀ ਇਸ ਟਾਈਮ ਜੇ ਕੋਈ ਰੇਟ ਵੀ ਆਉਂਦਾ ਤਾਂ ਤੜਾਈ ਲਈ ਲੇਬਰ ਨਹੀਂ ਮਿਲਦੀ। ਇਸ ਤੋਂ ਬਾਅਦ ਹੁਣ 15 ਦਿਨਾਂ ਬਾਅਦ ਸਾਰਾ ਝੋਨੇ ਦਾ ਕੰਮ ਆ ਜਿਹੜਾ ਉਹ ਨਿਬੜ ਜਾਣਾ। ਉਸ ਤੋਂ ਬਾਅਦ ਮਿਰਚ ਤੋੜਨ ਲਈ ਲੇਬਰ ਵੀ ਮਿਲੂਗੀ ਤੇ ਉਮੀਦ ਆ ਵੀ ਤੁਹਾਨੂੰ ਰੇਟ ਵੀ ਵਧੀਆ ਮਿਲਣਗੇ। ਦੇਖੋ ਜੀ, ਦੇਖੋ ਜੀ, ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਜੇ ਤਾਂ ਤੁਹਾਡੇ ਵੀ ਬਹੁਤ ਜ਼ਿਆਦਾ ਲੱਗਣਗੀਆਂ। ਇਹ ਰੇਟ ਘੱਟ ਹੋਣ ਦੇ ਕਾਰਨ ਆਪਾਂ ਨੇ ਜ਼ਿਆਦਾ ਰੈੱਡ ਕਰੀ ਹੋਈ ਆ। ਤੁਸੀਂ ਨੇ ਬਸ ਇਸ ਦੇ ਮੇਨ ਪੱਤੇ ਦੀ ਉਹ ਨਿਸ਼ਾਨੀ ਦੇਖਣੀ ਹੈ। ਦੇਖੋ ਜੀ, ਜਿਹੜੀ ਹੈਗਾ ਬੂਟਾ ਇਹ ਰੋਗ ਰਹਿਤ ਆ। ਜੇ ਹੁਣ ਤੁਹਾਨੂੰ ਰੋਗ ਵਾਲੇ ਦੀ ਗੱਲ ਕਰੀਏ ਤਾਂ ਦੇਖੋ, ਮੈਂ ਤੁਹਾਨੂੰ ਉਹ ਵੀ ਦਿਖਾਉਣਾ। ਦੇਖੋ ਜੀ, ਜਿਵੇਂ ਐਦਾਂ ਹੋ ਜਾਂਦਾ ਜੇਕਰ ਇਸ ਦੇ ਉੱਤੇ ਥ੍ਰਿਪ ਦਾ ਅਟੈਕ ਹੋਵੇ। ਤੁਸੀਂ ਇਹਦੀ ਚੰਗੀ ਕੇਅਰ ਕਰੋਗੇ ਤਾਂ ਤੁਹਾਨੂੰ ਦੋ ਪੈਸੇ ਵਧੀਆ ਮਿਲ ਜਾਣਗੇ। ਬਾਕੀ ਤੁਸੀਂ ਸਾਡੀ ਆ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੇਕਰ ਨਹੀਂ ਕੀਤਾ। ਜੇ ਕਰ ਰੱਖਿਆ ਤਾਂ ਹੋਰ ਕਿਸਾਨ ਵੀਰਾਂ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਨੂੰ ਵੀ ਜਾਣਕਾਰੀ ਮਿਲ ਜਾਵੇ। ਇੰਨਾ ਕੁਝ ਕਹਿੰਦਾ ਹੋਇਆ ਜੇਕਰ ਕੁਝ ਗਲਤ ਬੋਲ ਗਿਆ ਤਾਂ ਖਿਮਾ ਦਾ ਜਾਚਕ ਆਂ। ਧੰਨਵਾਦ ਜੀ।